ਪਿਆਰੀ ਸਾਧ ਸੰਗਤ ਜੀਓ, ਅਸੀਂ ਖੜ੍ਹੇ ਹਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਧਰਤੀ ਅਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਅਤੇ ਸੰਤ ਬਾਬਾ ਲੱਖਾ ਸਿੰਘ ਜੀ ਦੀ ਸਾਲਾਨਾ ਬਰਸੀ ਵੱਡੇ ਪੱਧਰ ਤੇ ਮਨਾਈ ਜਾਂਦੀ ਆ, ਜਿੱਥੇ ਕਿ ਵੱਖ-ਵੱਖ ਦੇਸ਼ਾਂ ਤੋਂ ਅਤੇ ਵੱਡੇ ਪੱਧਰ ਤੇ ਸੰਗਤਾਂ ਆ ਕੇ ਨਤਮਸਤਕ ਹੋ ਕੇ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਅਰਪਣ ਕਰਦੀਆਂ ਹਨ। ਇਸ ਸੰਬੰਧੀ ਅਸੀਂ ਗੱਲ ਕਰਦੇ ਹਾਂ ਪਿੰਡ ਘੁਹਾਲੀ ਤੋਂ ਸੰਗਤਾਂ, ਜੋ ਕਿ ਹਰ ਸਾਲ ਵੱਡੇ ਪੱਧਰ ਤੇ ਪ੍ਰਸ਼ਾਦ ਲੈ ਕੇ ਹਾਜ਼ਰ ਹੁੰਦੀਆਂ ਹਨ। ਤੁਸੀਂ ਦਰਸ਼ਨ ਕੀਤੇ ਬਾਬਾ ਜੀ ਦੇ?
ਹਾਂਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਸ਼ ਜਿਹੜੇ ਸੀ, ਬਹੁਤ ਮਹਾਨ ਹਸਤੀ ਦੇ ਮਾਲਕ ਸੀ, ਜਿਨ੍ਹਾਂ ਨੂੰ ਭਜਨ ਕਰਦੇ ਸੀ, ਉਹ ਟੱਲ ਸੀ। ਜਿਨ੍ਹਾਂ ਜਿਨ੍ਹਾਂ ਨੂੰ ਸੰਗਤਾਂ ਨੂੰ ਸਾਡੇ ਨਗਰ ਦੇ ਵਿੱਚੋਂ 10-12 ਟਰਾਲੀਆਂ ਹਰ ਸਾਲ ਦੀ ਤਰ੍ਹਾਂ ਆਉਂਦੀਆਂ ਨੇ, ਬਹੁਤ ਸਹਿਯੋਗ ਦਿੰਦੇ ਨੇ। ਗੁਰਮੁਖੋ ਪਿਆਰਿਓ, ਬਾਬਾ ਜੀ ਦੀ ਸਿਫਤ ਕੀਤੀ ਨਹੀਂ ਜਾਂਦੀ, ਜੋ ਬਾਬਾ ਹਜ਼ਾਰਾ ਸਿੰਘ ਸੀ। ਸਾਨੂੰ ਗਾਜ਼ੀ ਵੀ ਕੱਢਿਆ ਉਹਨਾਂ, ਜਿੱਧਰ ਨੂੰ ਗਏ ਉਹਨਾਂ ਆਖਿਆ, ਤੁਹਾਨੂੰ ਕਿਸੇ ਗੱਲ ਦਾ ਘਾਟਾ ਹੀ ਨਹੀਂਗਾ। ਗੁਰਮੁਖੋ ਪਿਆਰਿਓ, ਅਸੀਂ ਬਾਬਾ ਜੀ ਨੂੰ ਬਹੁਤ ਮੰਨਦੇ ਹਾਂ। ਬਾਬਾ ਜੀ ਦੀ ਚੜ੍ਹਦੀ ਕਲਾ, ਜਿੱਧਰ ਨੂੰ ਬਾਬਾ ਜੀ ਜਾਂਦੇ ਸੀ, ਲੋਕ ਸਲਾਮਾਂ ਕਰਦੇ ਸੀ। ਚਾਹ ਨਹੀਂ ਕਿਸੇ ਕੋਲ ਪੀਂਦੇ, ਜਲ ਪਾਣੀ ਆਂਹਦੇ ਸੀ, ਜੇ ਜਲ ਪਾਣੀ ਛਕਾਉਣਾ ਸੀ, ਕਿੰਨੀਆਂ ਬੋਰੀਆਂ ਭਰੇਗਾ? ਉਹ ਆਂਹਦਾ ਸੀ ਵੀ ਜੇ ਮਾਨ ਟੁੱਟ ਜੇਗਾ। ਜੇ ਉਹਨਾਂ ਬਾਬਾ ਜੀ ਪੀ ਲਓ, ਭਰਾ ਦਾਂਗੇ ਬੋਰੀ, ਉਹਨੇ ਦੋ ਭਰਨੀਆਂ ਸੀ, ਉਹਨੇ ਦੋ ਹੀ ਭਰ ਲਓ, ਫੇਰ ਜਲ ਪਾਣੀ ਛਕਦੇ ਸੀ। ਬਾਬਾ ਜੀ ਨੰਗੇ ਪੈਰੀਂ ਵੱਢਾਂ ਦੇ ਵਿੱਚ ਦੀ ਸੇਵਾ ਭਾਈ ਭਾਈ ਕਰਦੇ ਸੀ। ਗੁਰਮੁਖੋ ਪਿਆਰਿਓ, ਮਹਾਨ ਹਸਤੀ, ਬਾਬੇ ਨੇ ਬੜੀ ਸੇਵਾ ਕਰਾਈ ਇਲਾਕੇ ਦੇ ਵਿੱਚ। ਹਾਂਜੀ।
ਮਹਾਂਪੁਰਸ਼ਾਂ ਦੀ ਸਿਫਤ ਤੇ ਕੀਤੀ ਨਹੀਂ ਜਾ ਸਕਦੀ, ਉਹਨਾਂ ਦੇ ਬਾਰੇ ਜਿੰਨਾ ਵੀ ਕਿਹਾ ਜਾਵੇ ਥੋੜ੍ਹਾ ਹੈ। ਇਸ ਵੇਲੇ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਮੁੱਖ ਸੇਵਾਦਾਰ ਉਹ ਨੇ, ਉਹਨਾਂ ਦੀ ਸਿਫਤ, ਜਿੰਨੀ ਸਿਫਤ ਕੀਤੀ ਜਾਵੇ ਉਨੀ ਥੋੜ੍ਹੀ ਆ। ਬਾਬਾ ਕਿਰਪਾਲ ਸਿੰਘ ਜੀ ਆ, ਹਾਂਜੀ, ਬਾਬਾ ਜੀ ਉਹਨਾਂ ਦਾ, ਬਾਬਾ ਜਗੀਰ ਸਿੰਘ ਜੀ ਨੇ, ਮਹਾਂਪੁਰਸ਼ 108 ਸਾਲ ਦੇ, 110 ਸਾਲ ਦੇ ਹੋ ਚੁੱਕੇ ਨੇ, ਉਹਨਾਂ ਦੇ ਦਰਸ਼ਨ ਕੀਤੇ ਧੰਨ ਹੋ ਜਾਂਦਾ ਵਾ। ਬਾਕੀ ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਏ। ਮਹਾਰਾਜ ਆਪ ਹੀ ਸੰਤਾਂ ਪਰਮੇਸ਼ਰ ਉਹਨਾਂ ਦੀ ਸੇਵਾ 'ਚ ਉਹਨਾਂ ਨੇ ਉਹਨਾਂ ਨੂੰ ਲਾਇਆ ਹੈਗਾ ਤੇ ਧੰਨਵਾਦ ਆ ਮਹਾਰਾਜ।
ਦਾ ਹੀ ਅਸਰ ਆ ਕਿ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਵੱਡੇ ਪੱਧਰ ਤੇ।
ਪਰ ਮਹਾਰਾਜ ਨੂੰ ਜੰਗ ਦਾ ਸ਼ੌਕ ਕੋਈ ਨਹੀਂ। ਇੱਥੇ ਸਵਾਲ ਖੜ੍ਹਾ ਹੁੰਦਾ, ਜੰਗ ਕੀਤੇ ਕਿਉਂ? ਜਦੋਂ ਲੜਾਈ ਗਲ ਪੈਂਦੀ ਹੈ ਨਾ, ਉਹਦਾ ਜਵਾਬ ਦੇਣਾ ਪੈਂਦਾ। ਸਿਆਣੇ ਕਹਿੰਦੇ ਸੀ, ਉਹ ਹਰਿਆਲੇ ਤੀਰ ਹਨ ਜੋ ਕਦੇ ਨਾ ਉੱਗੇ, ਜ਼ਾਲਮ ਦੀ ਹਿੱਕ ਪਾੜ।
ਚੰਦ ਰਾਜਾ ਚਾਹੁੰਦਾ ਕਿ ਜਿਹੜੀਆਂ ਸੋਹਣੀਆਂ ਚੀਜ਼ਾਂ ਪ੍ਰਸਾਦੀ ਹਾਥੀ, ਨੀਲਾ ਘੋੜਾ, ਪੰਜ ਕਲਾ ਸ਼ਸਤਰ, ਚੰਦਨ ਦੀ ਚੌਕੀ, ਪ੍ਰਚਾਰਕ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਕਿ ਹਰ ਰੋਜ਼ ਸਟੇਜ ਤੇ ਹੋਕਾ ਲਾਉਣਾ, ਭਾਈ, ਜਿੱਥੇ ਐਡੇ ਵੱਡੇ ਵੱਡੇ ਗੁਰਮਤਿ ਸਮਾਗਮ ਉਲੀਕਦੇ ਹੋ, ਵੰਡੇ ਜਾਣਗੇ। ਉਦੋਂ ਫਿਰ ਖਾਲਸਾ ਜੀ ਬੜਾ ਅਫਸੋਸ ਹੁੰਦਾ, ਉਸ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਦਾ ਜ਼ਿਕਰ ਹੋ ਰਿਹਾ, ਜਿਸ ਗੁਰੂ ਨੇ ਇਸ ਅੰਮ੍ਰਿਤ ਦੇ ਬਦਲੇ ਆਖਿਆ ਕਿ ਮੈਂ ਸਾਰਾ ਸਰਬੰਸ ਨਿਛਾਵਰ ਕਰਾਂਗਾ। ਕਿਹਦੀ ਖਾਤਰ? ਅੱਜ ਵੱਡੇ ਵੱਡੇ ਮਹੱਲ ਅਸੀਂ ਮਲੱਕ ਕੇ ਬੈਠੇ ਆ, ਕਿਹਦੀ ਬਦੌਲਤ? ਮਹੱਲਾਂ ਵਰਗੀਆਂ ਕੋਠੀਆਂ ਦੇ ਨਿਵਾਸੀ ਆ, ਮਹਿੰਗੀਆਂ ਮਹਿੰਗੀਆਂ ਕਾਰਾਂ ਵੀ ਝੂਟਦੇ ਆ, ਸੋਹਣੇ ਸੋਹਣੇ ਰੇਸ਼ਮੀ ਬਸਤਰ ਵੀ ਪਹਿਨਦੇ ਆ। ਯਾਦ ਰੱਖਿਓ, ਇਹ ਦੇਸ਼ ਦੇਸ਼ ਨਾ ਹੋਤਾ ਜੇ ਪਿਤਾ ਦਸ਼ਮੇਸ਼ ਨਾ ਹੋਤਾ। ਮੈਂ 14 ਜੰਗਾਂ ਦੇ ਵਿੱਚੋਂ ਦੂਸਰੇ ਜੰਗ ਦਾ ਜ਼ਿਕਰ ਕਰਨਾ, ਪਰ ਹੁਣ ਧਿਆਨ ਜਿਹੜਾ ਥੋੜ੍ਹਾ ਜਿਹਾ ਇਤਿਹਾਸ ਵਿੱਚ ਰੱਖੋ। ਪਹਿਲਾ ਜੰਗ ਭੰਗਾਣੀ ਦਾ ਹੋਇਆ, ਅਸੀਂ ਸਾਰੇ ਜਾਣਦੇ ਹਾਂ। ਪਰ ਭੰਗਾਣੀ ਦੇ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਉਮਰ ਸਿਰਫ 19 ਕੁ ਸਾਲਾਂ ਦੀ ਸੀ। ਅਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਖੜੇ ਦੇ ਉੱਪਰ ਮੁਸ਼ਾਰੇ ਫੁੱਟ ਰਹੇ ਸੀ। ਜਿਸ ਜੰਗ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੇ ਭਰਾ ਭੂਆ ਵੀਰੋ ਦੇ ਪੁੱਤਰ ਬਾਬਾ ਸੰਗੋ ਸ਼ਾਹ ਜੀ ਹੋਣੀਂ ਸ਼ਹੀਦ ਹੋਏ। ਕਰਨ ਵਾਲਾ ਕੋਈ ਆਪਣੇ ਸ਼ਰੀਕ ਬਣ ਗਏ। ਇੱਕ ਪਾਸੇ 22 ਧਿਰਾਂ, ਦੂਜੇ ਪਾਸੇ ਕੱਲਾ ਰਾਜਾ ਭੀਮ ਚੰਦ, ਕਿਉਂਕਿ 21 ਰਾਜੇ ਵੀ ਅਲਪ ਖਾਂ ਦੇ ਨਾਲ ਰਲ ਗਏ। ਇਹਦੇ ਕੋਲ ਜੇ ਇੱਕ ਜਣਾ ਤੁਹਾਡੀ ਮਦਦ ਕਰ ਦੇਵੇ ਨਾ, ਤੁਸੀਂ ਕਦੇ ਵੀ ਨਹੀਂ ਹਾਰਦੇ। ਜਿੱਤ ਆਪਣੀ ਪੱਕੀ ਆ। ਭੀਮ ਚੰਦ ਕਹਿੰਦਾ, ਆਪਣੇ ਬੇਗਾਨੇ ਹੋ ਗਏ, ਹੋਰ ਕੌਣ ਹੈ ਸਾਡੀ ਮਦਦ ਕਰਨ ਵਾਲਾ? ਕਹਿੰਦਾ, ਹਿੰਦ ਦਾ ਪੀਰ ਅਨੰਦਪੁਰ ਵਾਲਾ।
ਲਿਖਿਆ ਸੱਚੇ ਸਤਿਗੁਰਾਂ ਨੂੰ।
ਭੀਮ ਚੰਦ ਲਿਖਿਆ ਸੱਚੇ ਸਤਿਗੁਰਾਂ ਨੂੰ।
ਭੀਮ ਚੰਦ ਲਿਖਿਆ ਸੱਚੇ ਸਤਿਗੁਰਾਂ ਨੂੰ।
ਭੀਮ ਚੰਦ ਲਿਖਿਆ ਸੱਚੇ ਸਤਿਗੁਰਾਂ ਨੂੰ।
ਨਿਰੰਕਾਰ ਦੇ, ਨਿਰੰਕਾਰ ਦੇ ਪੂਰਨ ਅਵਤਾਰ ਗੁਰੂ ਜੀ ਹੋ।
14 ਜੰਗਾਂ ਦਾ ਜ਼ਿਕਰ ਹਰ ਕੋਈ ਕਰਦਾ, ਪਰ ਨਾਲ ਇਹ ਵੀ ਦੱਸਣਾ ਜ਼ਰੂਰੀ ਆ ਕਿ 14 ਦੇ ਵਿੱਚੋਂ 12 ਜੰਗਾਂ ਇਹਨਾਂ ਹਿੰਦੂਆਂ ਦੇ ਨਾਲ ਹੋਈਆਂ, ਇਹ ਭੁੱਲ ਬੈਠੇ ਸਭ ਕੁਝ। ਹੁਣ ਚਿੱਠੀ ਜਿਹੜੀ ਭੇਜੀ ਆ ਵੀ
ਬਾਬੇ ਦੀ ਬਣਾ, ਬਾਬੇ ਦਰਵਾਜ਼ਾ।
ਹਲੇ ਬਾਹਰ ਤੁਸੀਂ ਆਜੋ ਫਿਰ, ਹਲੇ ਪੁੱਛੋ ਫਿਰ। ਯਾਰ ਸ਼ਾਇਦ ਅੱਠ ਬੋਲ।
ਇਤਿਹਾਸ ਸਮੁੰਦਰ ਦੀ ਤਰ੍ਹਾਂ ਸਾਡੇ ਵਰਗੇ ਅਧੂਰਿਆਂ ਨੇ ਕਾਮਯਾਬ ਤੇ ਚਰਨਾਂ ਦੇ ਵਿੱਚ ਭਾਈ ਕਹਿੰਦੀ ਮੇਰੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਮਹਾਂਪੁਰਸ਼ਾਂ ਨੂੰ ਯਾਦ ਕਰੋ। ਸਾਡੇ ਹਾਲਾਤ ਪਾਤਸ਼ਾਹ ਜੀਆਂ ਦੇ ਪਾਵਨ ਸਰੂਪਾਂ ਦੀ ਝਲਕ ਵੱਡੇ ਵੱਡੇ ਗੁਰੂ ਘਰਾਂ ਦੇ ਵਿੱਚ ਕੈਮਰੇ ਜਿਹੜੇ ਲੱਗੇ ਆ, ਇਹਨਾਂ ਵਿਅਕਤੀਆਂ
ਬਾਬਾ ਹਜ਼ਾਰਾ ਸਿੰਘ ਜੀ ਅਤੇ ਮਹਾਂਪੁਰਸ਼ ਬਾਬਾ ਲੱਖਾ ਸਿੰਘ ਜੀ ਦੀ ਬਰਸੀ ਸੰਬੰਧੀ ਸਮਾਗਮ ਮਨਾਏ ਨੇ। ਇਸ ਸੰਬੰਧੀ ਮਹਾਂਪੁਰਸ਼ਾਂ ਨਾਲ, ਬਾਬਾ ਚਰਨ ਸਿੰਘ ਨਾਲ ਗੱਲ ਕਰਦੇ ਹਾਂ ਅੱਜ ਦੇ ਵਿਸ਼ੇਸ਼ ਸਮਾਗਮਾਂ ਸੰਬੰਧੀ। ਬਾਬਾ ਜੀ, ਅੱਜ ਪ੍ਰੋਗਰਾਮ ਬਾਰੇ ਸਾਰੇ ਦੱਸਿਓ ਜੀ ਵਿਸ਼ੇਸ਼।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਵੇਖੋ ਨਾਲ ਮਾੜਾ ਜਿਹਾ।
ਇਹ ਜੀ ਅੱਜ ਸੰਤ ਬਾਬਾ ਹਜ਼ਾਰਾ ਸਿੰਘ ਜੀ ਅਤੇ ਸੰਤ ਬਾਬਾ ਲੱਖਾ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਗਈ ਹੈ। ਬੜੀ ਚੜ੍ਹਦੀ ਕਲਾ ਤੇ ਧੂਮਧਾਮ ਨਾਲ ਮਨਾਈ ਗਈ ਹੈ। ਸਮੂਹ ਇਲਾਕੇ ਦੀਆਂ ਸੰਗਤਾਂ ਅਤੇ ਦੂਰ ਦੁਰਾਡੇ ਦੀਆਂ ਸੰਗਤਾਂ ਪਹੁੰਚ ਕੇ ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੀਆਂ ਹੋਈਆਂ ਸਭ ਸੰਗਤਾਂ ਨਤਮਸਤਕ ਹੋਈਆਂ ਹਨ। ਸੋ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਵੱਲੋਂ ਅਤੇ ਸਮੂਹ ਸੰਗਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਹਜ਼ਾਰਾ ਸਿੰਘ ਜੀ ਅਤੇ ਬਾਬਾ ਲੱਖਾ ਸਿੰਘ ਜੀ ਦੀ ਸਾਲਾਨਾ ਬਰਸੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾ ਰਹੀ ਹੈ। ਅਸੀਂ ਇਸ ਸੰਬੰਧੀ ਇੱਥੋਂ ਦੇ ਪ੍ਰਬੰਧਾਂ ਬਾਰੇ ਅਤੇ ਅੱਜ ਬਰਸੀ ਦੇ ਕੀ ਕੀ ਵਿਸ਼ੇਸ਼ ਸਮਾਗਮ ਰਹੇ, ਇਸ ਸੰਬੰਧੀ ਗੱਲ ਕਰ ਰਹੇ ਹਾਂ ਮੈਨੇਜਰ ਸਾਹਿਬ ਨਾਲ। ਇਹ ਮੈਨੇਜਰ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਸੰਗਤਾਂ ਨੂੰ ਵਿਸਤਾਰ ਪੂਰਵਕ ਦੱਸਿਓ ਜੀ।
ਸਭ ਤੋਂ ਪਹਿਲਾਂ ਮੈਂ Daily News ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ ਵਿਖੇ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਚਰਨ ਛੋਹ ਧਰਤੀ ਤੇ ਜੋ ਅੱਜ ਸਮਾਗਮ ਹੋ ਰਹੇ ਹਨ, ਇਹ ਸਮਾਗਮ ਬਾਬਾ ਹਜ਼ਾਰਾ ਸਿੰਘ ਜੀ ਅਤੇ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਲੱਖਾ ਸਿੰਘ ਜੀ, ਉਹਨਾਂ ਦੀ ਸਾਲਾਨਾ ਬਰਸੀ ਦੇ ਸਬੰਧ ਵਿੱਚ ਇਹ ਹਰ ਸਾਲ ਸਮਾਗਮ ਹੁੰਦੇ ਹਨ।
ਇਹ ਸਮਾਗਮਾਂ ਤੇ ਸੰਗਤਾਂ ਬਹੁਤ ਦੂਰੋਂ ਦੁਰੇਡਿਓਂ ਬੜੇ ਉਤਸ਼ਾਹ ਦੇ ਨਾਲ ਇਸ ਜਗ੍ਹਾ ਤੇ ਆਣ ਕੇ ਨਤਮਸਤਕ ਹੁੰਦੀਆਂ ਹਨ, ਕਿਉਂਕਿ ਉਹ ਮਹਾਨ ਮਹਾਂਪੁਰਖਾਂ ਨੇ ਇਹ ਦੋ ਪਾਵਨ ਅਸਥਾਨਾਂ ਦੀ ਸੇਵਾ ਬੜੀ ਤਨ ਮਨ ਧਨ ਦੇ ਨਾਲ ਕਰਵਾਈ ਹੈ ਅਤੇ ਸੰਗਤਾਂ ਉਹਨਾਂ ਨੂੰ ਅੱਜ ਵੀ ਆਪਣੇ ਹਿਰਦੇ ਦੇ ਵਿੱਚ ਜਗ੍ਹਾ ਦੇ ਕੇ ਬੈਠੀਆਂ ਹਨ। ਅੱਜ ਵੀ ਉਹਨਾਂ ਨੂੰ ਹਰ ਸਾਲ ਇਸ ਪਵਿੱਤਰ ਦਿਹਾੜੇ ਦੇ ਉੱਤੇ ਯਾਦ ਕਰਦੀਆਂ ਹਨ ਅਤੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਤਿਆਰ ਕਰਦੀਆਂ ਹਨ, ਜਿਸ ਵਿੱਚ ਖੁੱਲ੍ਹੇ ਦੀਵਾਨ ਵੀ ਸਜਦੇ ਹਨ ਅਤੇ ਚਾਹ ਪਕੌੜਿਆਂ ਦੇ ਅਤੇ ਹੋਰ ਅਨੇਕਾਂ ਪ੍ਰਕਾਰਾਂ ਦੇ ਲੰਗਰ ਜਿਹੜੇ ਆ, ਉਹ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਤਿਆਰ ਕਰਦੀਆਂ ਹਨ। ਅਤੇ ਇਸ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਧਰਮ ਪ੍ਰਚਾਰ ਕਮੇਟੀ ਨੇ ਲਹਿਰ ਚਲਾਈ ਹੈ, ਉਹਦੇ ਅਧੀਨ ਜੋ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਵੀ ਇਸ ਜਗ੍ਹਾ ਤੇ ਰੱਖਿਆ ਗਿਆ ਹੈ, ਜਿਸ ਵਿੱਚ 42 ਪ੍ਰਾਣੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਹਨ। ਉਹਨਾਂ ਪ੍ਰਾਣੀਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਅੱਜ ਅੰਮ੍ਰਿਤ ਪਾਨ ਕਰਕੇ ਗੁਰੂ ਵਾਲੇ ਸਿੰਘ ਸਜੇ ਹਨ। ਉਹ ਵੀ ਇਸ ਪਾਵਨ ਅਸਥਾਨ ਤੇ ਨਤਮਸਤਕ ਹੋਏ ਹਨ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਦੀਵਾਨ ਹਾਲ ਦੇ ਵਿੱਚ ਜਿੱਥੇ ਦੀਵਾਨ ਸਜੇ ਸਨ, ਉੱਥੇ ਜਾ ਕੇ ਸੰਗਤਾਂ ਨਾਲ ਨਤਮਸਤਕ ਹੋਈਆਂ ਅਤੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਪੰਜ ਪਿਆਰਿਆਂ ਨੂੰ ਜੀ ਆਇਆਂ ਆਖਿਆ, ਉਹਨਾਂ ਦਾ ਮਾਨ ਸਨਮਾਨ ਕੀਤਾ। ਸੋ ਅਸੀਂ ਦੂਰ ਦੁਰੇਡੇ ਤੋਂ ਆਈਆਂ ਸਾਰੀਆਂ ਸੰਗਤਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਦੇ ਪਾਵਨ ਦਿਹਾੜੇ ਤੇ ਆਣ ਕੇ, ਇਸ ਜਗ੍ਹਾ ਦੇ ਉੱਤੇ ਆਣ ਕੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ, ਤੁਹਾਨੂੰ Daily News ਦੀ ਟੀਮ ਵੱਲੋਂ ਵੀ ਬਹੁਤ ਬਹੁਤ ਕੋਟਨ ਕੋਟ ਤੁਹਾਡਾ ਧੰਨਵਾਦ, ਜਿਨ੍ਹਾਂ ਨੇ ਇਸ ਮਹਾਂਪੁਰਸ਼ਾਂ ਦੇ ਸਮਾਗਮ 'ਚ ਆ ਕੇ ਹਾਜ਼ਰੀਆਂ ਭਰੀਆਂ। ਇੱਥੇ ਇੱਕ ਅਸੀਂ ਵੇਖਿਆ ਕਿ ਕੋਈ ਵੀ ਮੈਨੇਜਰ ਦਾ ਮਤਲਬ ਹੈ ਮੈਨੇਜਮੈਂਟ, ਪ੍ਰਬੰਧਕ, ਮੁੱਖ ਪ੍ਰਬੰਧਕ, ਮੁੱਖ ਸੇਵਾਦਾਰ। ਤੇ ਅਸੀਂ ਵੇਖਿਆ ਕਿਉਂਕਿ ਜਿੱਥੇ ਅਸੀਂ ਮੀਡੀਆ ਦਾ ਫਰਜ਼ ਬਣਦਾ, ਜਿੱਥੇ ਕੋਈ ਗਲਤ ਕੰਮ ਉਹਦੀ ਆਲੋਚਨਾ ਕਰਨਾ, ਉਹ ਸਾਡਾ ਫਰਜ਼ ਆ, ਪਰ ਜਿੱਥੇ ਕੋਈ ਚੰਗਾ ਕੰਮ ਕਰਦਾ ਵਾ, ਉਹਨੂੰ ਐਪਰੀਸ਼ੀਏਟ ਕਰਨਾ ਵੀ ਸਾਡਾ ਮਕਸਦ ਆ। ਅਸੀਂ ਵੇਖਿਆ ਕਿ ਮੈਨੇਜਰ ਸਾਹਿਬ ਨੇ ਇੱਕ ਕਮਰੇ 'ਚ ਬਹਿ ਕੇ ਪ੍ਰਬੰਧ ਨਹੀਂ ਚਲਾਇਆ। ਅਸੀਂ ਵੇਖਿਆ ਸੀ ਉਹ ਲੰਗਰ ਹਾਲ ਦੇ ਉੱਪਰ ਵੀ ਖੜ੍ਹੇ ਸੀ, ਫਿਰ ਬੜੇ ਸਤਿਕਾਰ ਨਾਲ ਪੰਜ ਪਿਆਰੇ ਸਾਹਿਬਾਨ ਨੂੰ ਆਪ ਨਾਲ ਜਾ ਕੇ ਦੀਵਾਨ ਹਾਲ ਤੱਕ ਛੱਡ ਕੇ ਆਏ, ਜਿਸ ਤੋਂ ਸਾਡੀ ਨੌਜਵਾਨ ਪੀੜ੍ਹੀ ਨੂੰ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਜਿਹੜੇ ਪੰਜ ਪਿਆਰੇ ਸਾਹਿਬਾਨ ਨੇ ਜਾਂ ਸੰਗਤਾਂ ਨੇ, ਮਹਾਂਪੁਰਸ਼ ਨੇ, ਇਹ ਸੰਸਥਾਵਾਂ ਨੇ, ਇਹ ਸਾਡੀ ਜ਼ਿੰਦਗੀ ਦਾ ਇੱਕ ਅਟੁੱਟ ਅੰਗ ਨੇ ਤੇ ਇਹਨਾਂ ਦਾ ਮਾਣ ਸਤਿਕਾਰ ਬਹਾਲ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। Daily News, ਕੁਲਦੀਪ ਸਿੰਘ ਸੰਤੂ ਨੰਗਲ ਦੇ ਨਾਲ, ਗੁਰੂ ਕਾ ਬਾਗ।
ਖੜੇ ਹਾਂ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪੰਚਮ ਪਾਤਸ਼ਾਹ ਅਤੇ ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਹੈ। ਅੱਜ ਇੱਥੇ ਮਹਾਂਪੁਰਸ਼ ਬਾਬਾ ਹਜ਼ਾਰਾ ਸਿੰਘ ਜੀ ਅਤੇ ਮਹਾਂਪੁਰਸ਼ ਬਾਬਾ ਲੱਖਾ ਸਿੰਘ ਜੀ ਦੀ ਸਾਲਾਨਾ ਬਰਸੀ ਬੜੀ ਸ਼ਰਧਾ ਭਾਵਨਾ ਨਾਲ ਦੇਸ਼ਾਂ ਵਿਦੇਸ਼ਾਂ 'ਚੋਂ ਸੰਗਤਾਂ ਆ ਕੇ ਮਨਾ ਰਹੀਆਂ ਨੇ। ਅਸੀਂ ਖੜੇ ਹਾਂ ਗੁਰਦੁਆਰਾ ਗੁਰੂ ਕਾ ਬਾਗ ਪਾਤਸ਼ਾਹੀ ਨੌਵੀਂ, ਜਿੱਥੇ ਕਿ 1664 ਈਸਵੀ ਵਿੱਚ ਇਸ ਸਥਾਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਚਰਨ ਪਾਏ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆ ਕੇ ਵੀ ਇਸ ਧਰਤੀ ਨੂੰ ਭਾਗ ਲਾਏ। ਇਹ ਪਵਿੱਤਰ ਸਥਾਨ ਤੇ ਸੰਗਤਾਂ ਬੜੀ ਵੱਡੀ ਮਾਤਰਾ ਵਿੱਚ ਆਉਂਦੀਆਂ ਹਨ। ਪਹਿਲਾਂ ਇਸ ਸਥਾਨ ਨੂੰ ਗੁਰੂ ਕੀ ਰੌੜ ਕਹਿੰਦੇ ਸਨ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਭਗਤੀ ਦਾ ਬਾਗ ਲਾਇਆ ਅਤੇ ਉਦੋਂ ਗੁਰੂ ਸਾਹਿਬ ਨੇ ਵਰ ਦਿੱਤਾ, ਜਿਹੜਾ ਆਖੂ ਗੁਰੂ ਕਾ ਬਾਗ, ਉਸ ਨੂੰ ਲੱਗਣਗੇ ਦੂਣੇ ਭਾਗ। ਅਤੇ ਗੁਰੂ ਜੀ ਨੇ ਇਸ ਸਥਾਨ ਨੂੰ ਅਨੇਕਾਂ ਵਰ ਦਿੱਤੇ, ਜਿੱਥੋਂ ਕਿ ਸੰਗਤਾਂ ਅੱਜ ਵੀ ਪੁੱਤਰਾਂ ਦੀਆਂ ਦਾਤਾਂ ਅਤੇ ਸ਼ਰਧਾ ਨਾਲ ਆ ਕੇ ਫਲਦਾਰ ਬੂਟੇ ਲਾ ਕੇ ਅਰਦਾਸ ਬੇਨਤੀਆਂ ਕਰਦੀਆਂ ਹਨ ਅਤੇ ਸੰਗਤਾਂ ਨੂੰ ਇਸ ਜਗ੍ਹਾ ਤੇ ਆ ਕੇ ਨੌ ਨਿਧੀਆਂ, 18 ਸਿੱਧੀਆਂ, ਕਿਉਂਕਿ ਜਿੱਥੇ ਮਹਾਂਪੁਰਸ਼ਾਂ ਦੇ ਚਰਨ ਪਏ ਨੇ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਅਤੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਧਰਤੀ ਨੂੰ ਭਾਗ ਲਾਏ। ਅਸੀਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਪਾਤਸ਼ਾਹੀ ਨੌਵੀਂ। ਇੱਕ ਸ਼ਹੀਦੀ ਯਾਦਗਾਰ ਸਥਾਪਿਤ ਆ, ਜਦੋਂ ਕਿ ਮੋਰਚਾ ਗੁਰੂ ਕਾ ਬਾਗ ਲੱਗਾ ਸੀ ਅਤੇ ਅੰਗਰੇਜ਼ ਹਕੂਮਤ ਵੱਲੋਂ ਜਦ ਮਹੰਤਾਂ ਦਾ ਸਾਥ ਦੇ ਕੇ ਗੁਰਦੁਆਰਿਆਂ ਸਾਹਿਬ ਤੇ ਨਜਾਇਜ਼ ਕਬਜ਼ੇ ਕਰਕੇ ਅਤੇ ਗੁਰੂ ਮਰਿਆਦਾ ਉਲਟ ਚੱਲ ਕੇ ਕਬਜ਼ੇ ਕੀਤੇ ਗਏ ਸਨ, ਤਾਂ ਇਸ ਜਿੱਥੇ ਕਿ ਸੰਸਾਰ ਭਰ ਚੋਂ ਬੜੇ ਉਪਰਾਲੇ ਹੋਏ, ਇੱਥੇ ਇਸ ਇਲਾਕੇ ਚੋਂ ਵੀ ਬੜੇ ਸਿੰਘਾਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਜਿਨ੍ਹਾਂ ਦੀ ਯਾਦਗਾਰ ਨੂੰ ਤਾਜ਼ਾ ਕਰਦਾ ਹੋਇਆ ਬੁੰਗਾ ਸਾਹਿਬ ਬਣਿਆ ਹੈ ਸ਼ਹੀਦੀ ਯਾਦਗਾਰ ਮੋਰਚਾ ਗੁਰੂ ਕਾ ਬਾਗ, ਜਿੱਥੇ ਕਿ ਸ਼ਹੀਦਾਂ ਸਿੰਘਾਂ ਦੇ ਨਾਮ ਵੀ ਲਿਖੇ ਗਏ ਹਨ, ਜੋ ਕਿ ਭਾਈ ਤਾਰਾ ਸਿੰਘ ਤੇੜਾ ਖੁਰਦ ਅਤੇ ਭਾਈ ਭਗਤ ਸਿੰਘ ਜੀ ਤੇੜਾ ਖੁਰਦ। ਇਹਨਾਂ ਤੋਂ ਇਲਾਵਾ ਵੀ ਵੱਡੀ ਗਿਣਤੀ ਵਿੱਚ ਇੱਥੇ ਲੱਖਾਂ ਕੁਰਬਾਨੀਆਂ ਹੋਈਆਂ, ਲੱਖਾਂ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਕਿਉਂਕਿ ਜਿਹੜੇ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਇਹ ਜਿੰਨੀਆਂ ਵੀ ਸਿਲਾਂ ਨੇ, ਇੱਕ ਇੱਕ ਸਿਲ ਦੇ ਥੱਲੇ ਸ਼ਹੀਦ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਨੇ। ਅਤੇ ਜਿਸ ਤਰ੍ਹਾਂ ਸਾਡੇ ਸਾਹਿਬਜ਼ਾਦਿਆਂ ਨੇ ਸਿੱਖੀ ਦੀਆਂ ਨੀਹਾਂ ਮਜ਼ਬੂਤ ਕਰਨ ਲਈ ਆਪਣੇ ਖੂਨ ਡੋਲ੍ਹੇ, ਛੋਟੀਆਂ ਉਮਰਾਂ ਵਿੱਚ ਨੀਹਾਂ ਵਿੱਚ ਚਿਣੇ ਗਏ, ਭਾਈ ਦਿਆਲਾ ਜੀ ਦੇਗਾਂ 'ਚ ਉਬਾਲੇ ਗਏ, ਇਸੇ ਤਰ੍ਹਾਂ ਸਾਡਾ ਜੋ ਇਤਿਹਾਸ ਹੈ, ਕੁਰਬਾਨੀਆਂ ਭਰਿਆ ਇਤਿਹਾਸ ਹੈ ਅਤੇ ਸਿੱਖ ਕੌਮ ਦਾ ਕੋਈ ਵੀ ਪੰਨਾ ਫਰੋਲੀਏ ਤਾਂ ਕੁਰਬਾਨੀਆਂ, ਅਥਾਹ ਕੁਰਬਾਨੀਆਂ ਹਨ। ਤੱਤੀਆਂ ਤਵੀਆਂ ਤੇ ਬੈਠੇ, ਆਰਿਆਂ ਨਾਲ ਕੱਟੇ ਗਏ, ਰੂੰ ਵਾਂਗੂ ਪਿੰਜੇ ਗਏ, ਬਲਦੀਆਂ ਦੇਗਾਂ 'ਚ ਬੈਠੇ। ਇਹ ਬੜਾ ਕੁਰਬਾਨੀਆਂ ਭਰਿਆ ਇਤਿਹਾਸ ਹੈ। ਅਤੇ ਜੋ ਅੱਜ ਅਸੀਂ ਖਾਸ ਕਰਕੇ ਹਾਜ਼ਰ ਹੋਏ ਹਾਂ ਬਾਬਾ ਹਜ਼ਾਰਾ ਸਿੰਘ ਅਤੇ ਬਾਬਾ ਲੱਖਾ ਸਿੰਘ ਜੀ ਦੀ ਬਰਸੀ ਨੂੰ ਕਵਰ ਕਰਨ ਲਈ ਅਤੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ।